ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਜੋ ਇਹ ਹਰ ਬਾਣੀ ਸੱਚੇ ਪਾਤਸ਼ਾਹ ਜੀ ਨੇ 24 ਗ੍ਰੰਥ ਉਚਾਰੇ ਹਨ, ਉਹਨਾਂ ਵਾਸਤੇ ਸਾਨੂੰ ਹੁਕਮ ਕੀ ਆ? ਇਹਨਾਂ ਨੂੰ ਪੜ੍ਹਿਓ ਤੇ ਵਿਚਾਰਿਓ, ਸਾਨੂੰ ਨਾ ਭੁੱਲਿਓ। ਸੋ ਹਰ ਬਾਣੀ ਨੂੰ ਆਪਾਂ ਪੜ੍ਹਨਾ ਹੈ, ਵਿਚਾਰਨਾ ਹੈ, ਵਿਚਾਰ ਕੇ ਕੀ ਕਰਨਾ? ਆਪਣੇ ਉੱਤੇ ਲਾਗੂ ਕਰਨਾ। ਕਿਉਂਕਿ ਪਰਮਾਤਮਾ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ, 84 ਲੱਖ ਜੀਵਾਂ ਦੇ ਵਿੱਚ। ਔਰ ਉਹ ਕਿੱਥੇ ਹੈ ਇਸ ਟਾਈਮ? ਸਾਡੇ ਦਸਮ ਦੁਆਰੀ ਤੇ। ਵੇਖਣਾ ਪਾਉਣਾ ਕਿੱਥੋਂ ਅਸੀਂ? ਅੰਦਰੋਂ। ਮਹਾਤਮਾ ਬੁੱਧ ਜੀ 23ਵੇਂ ਅਵਤਾਰ ਸੀ ਔਰ ਉਹਨਾਂ ਨੇ ਵੀ ਕੀ ਕਿਹਾ ਸੀ ਕਿ ਪਰਮਾਤਮਾ ਕਹਿੰਦਾ, ਮੈਂ ਇਨਸਾਨੀਅਤ ਦੇ ਵਿੱਚ ਵੱਸਦਾ, ਲੋਕ ਮੈਨੂੰ ਮਜ਼ਹਬਾਂ ਦੇ ਵਿੱਚੋਂ, ਧਰਮਾਂ ਚੋਂ ਲੱਭਦੇ ਆ। ਔਰ ਇਨਸਾਨੀਅਤ ਦਾ ਜੀਵਨ ਹੀ ਪਰਮਾਤਮਾ ਦੀ ਭਗਤੀ ਹੈ। ਸੱਚੇ ਪਾਤਸ਼ਾਹ ਜੀ ਨੇ ਵੀ ਇਹੀ ਲਿਖਾਇਆ, ਧਰਨੀ ਕਹੇ ਦੁਨੀਆ ਦਾਰੋ, ਜਗਤ ਜੀਵਨ ਜੀਓ ਇਨਸਾਨੀ। ਤਨ ਵਜੂਦ ਮਾਟੀ ਖਾਕ ਅੰਦਰ ਰਖਾਈਆ। ਕਿਹੜਾ ਜੀਵਨ ਜੀਣਾ ਆਪਾਂ? ਇਨਸਾਨੀਅਤ ਵਾਲਾ ਪਹਿਲਾਂ। ਕਿਉਂਕਿ ਇਨਸਾਨੀਅਤ ਵਾਲਾ ਜਿਹੜਾ ਵਗਾ ਉਹ ਸਤੋ ਗੁਣ ਨੂੰ ਹੁੰਦਾ, ਹੈਵਾਨੀਅਤ ਜਿਹੜਾ ਆ ਜਾਂਦਾ ਉਹ ਤਮੋ ਗੁਣ ਚ ਆ ਜਾਂਦਾ। ਸੋ ਸੱਚੇ ਪਾਤਸ਼ਾਹ ਜੀ ਨੇ ਲਿਖਾਇਆ, ਕੂੜੀ ਕਿਰਿਆ ਮਨ ਕਲਪਨਾ, ਮਮਤਾ ਮੋਹ ਕੱਢੋ ਬੇਈਮਾਨੀ, ਪਿਆਰ ਮੁਹੱਬਤ ਵਿੱਚ ਸਤ ਸਰੂਪ ਸਮਾਈਆ। ਅੰਦਰੋਂ ਸਾਨੂੰ ਕਿਹੜੀ ਗੱਲ ਕਹਿਤੀ ਕੱਢਣ ਨੂੰ? ਮਨ ਕਲਪਨਾ, ਮਮਤਾ, ਮੋਹ, ਬੇਈਮਾਨੀ ਜਿਹੜੀ ਅੰਦਰੋਂ ਕੱਢਣੀ। ਕਿਉਂਕਿ ਆਪਾਂ ਵੇਖ ਰਹੇ ਹਾਂ ਸੰਸਾਰ ਦੇ ਵਿੱਚ ਵੀ ਤੇ ਆਪਣੇ ਵੀ ਚੱਲਦਾ ਹੈ। ਕਿਉਂਕਿ ਇੱਕ ਬੰਦਾ ਘਰ ਦੇ ਵਿੱਚੋਂ ਵੱਡਾ ਜਾਂ ਛੋਟਾ ਕੋਈ ਮਰ ਜੇ ਨਾ, ਤੇ ਉਹਦੀ ਜਾਇਦਾਦ ਪਿੱਛੇ ਹੀ ਲੜਾਈਆਂ ਸ਼ੁਰੂ ਕਰ ਲੈਂਦੇ ਆ।
ਹਾਲਾਂਕਿ ਇਹ ਨਹੀਂ ਸਾਨੂੰ ਸਮਝ ਵੀ ਜੇ ਉਹ ਨਹੀਂ ਨਾਲ ਲੈ ਕੇ ਗਿਆ ਤੇ ਅਸੀਂ ਕਿੱਥੋਂ ਨਾਲ ਲੈ ਜਾਵਾਂਗੇ। ਇਹ ਵੀ ਦੇਖ ਲਓ ਕਿ ਜੇ ਉਹ ਆਦਮੀ ਮਰ ਜਾਂਦਾ ਹੈ ਤਾਂ ਉਹਨੂੰ ਕੀ ਕਰਦੇ ਆ? ਉਹਦੇ ਕੱਪੜੇ, ਦੂਜੇ ਜੋ ਬਿਸਤਰਾ, ਮੰਜਾ, ਸਭ ਕੁਝ ਸੁੱਟ ਦਿੰਦੇ। ਪਰ ਜੇ ਉਹਦੇ ਹੱਥਾਂ 'ਚ ਕੋਈ ਅੰਗੂਠੀ, ਕੜਾ, ਚੈਨੀ ਪਾਈ ਹੋਵੇ, ਉਹ ਤਾਂ ਨਹੀਂ ਸੁੱਟਦੇ। ਉਹਨੂੰ ਫਟਾਫਟ ਲਾਹ ਕੇ ਆਪਣੇ ਕੋਲ ਲੁਕੋ ਲੈਂਦੇ ਵੀ ਦੂਜਾ ਰਿਸ਼ਤੇਦਾਰ ਵੇਖ ਵੀ ਨਾ ਲਵੇ ਕਿਤੇ, ਉਹ ਨਾ ਮੱਲ ਮਾਰ ਲਏ। ਇਹ ਕੀ ਹੈ? ਸਾਰੀਆਂ ਬੇਈਮਾਨੀਆਂ। ਸੋ ਮਹਾਰਾਜ ਨੇ ਹੁਕਮ ਸਾਨੂੰ ਕੀ ਦਿੱਤਾ ਹੈ? ਕੂੜੀ ਕਿਰਿਆ ਮਨ ਕਲਪਨਾ, ਮਮਤਾ ਮੋਹ ਕੱਢੋ ਬੇਈਮਾਨੀ, ਪਿਆਰ ਮੁਹੱਬਤ ਵਿੱਚ ਸਤ ਸਤ ਸਰੂਪ ਸਮਾਈ ਹੈ। ਕਿਉਂਕਿ ਸਤ ਸਰੂਪ ਜਿਹੜਾ ਪਰਮਾਤਮਾ ਦਾ, ਉਹ ਪਿਆਰ ਮੁਹੱਬਤ ਦੇ ਵਿੱਚ ਹੀ ਹੈ। ਸੋ ਮੈਂ ਇੱਥੇ ਹਰ ਬਾਣੀ 11 ਚੇਤ ਸ਼ਹਿਨਸ਼ਾਹੀ ਸੰਮਤ 1 ਗ੍ਰੰਥ ਨੰਬਰ 18 ਦੇ ਵਿੱਚੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਆਓ ਬੜੇ ਪਿਆਰ ਨਾਲ ਸਰਵਣ ਕਰਨਾ, ਆਪਾਂ ਇਸ ਤੇ ਵਿਚਾਰ ਵੀ ਕਰਨਾ, ਵਿਚਾਰ ਕਰਕੇ ਆਪਣੇ ਉੱਤੇ ਲਾਗੂ ਵੀ ਕਰਨਾ। ਵਕਤ ਕਹੇ ਗੁਰਮੁਖੋ ਸੋਹਣਾ ਵੇਲਾ ਸ਼ਰਨ ਦਾ, ਥਿਤ ਵਾਰ ਘੜੀ ਪਲ ਮਿਲੇ ਵਡਿਆਈ ਆ। ਆ ਵਕਤ ਕਹਿ ਰਿਹਾ, ਸਮਾਂ ਜਿਹੜਾ, ਕਿ ਸਾਨੂੰ ਇਹ ਜਿਹੜਾ ਸੋਹਣਾ ਵੇਲਾ ਕਿਹੜਾ? ਪਰਮਾਤਮਾ ਦੀ ਸ਼ਰਨ ਦਾ। ਔਰ ਵਡਿਆਈ ਵੀ ਸਾਨੂੰ ਇੱਥੇ ਹੀ ਮਿਲਣੀ ਹੈ। ਵੇਲਾ ਆ ਗਿਆ ਜਿਉਂਦਿਆਂ ਹੀ ਮਰਨ ਦਾ, ਜੀਵਨ ਸਤਿਗੁਰ ਝੋਲੀ ਪਾਈ ਆ। ਜੀਵੰਦਿਆਂ ਮਰਨਾ ਕੀ ਆ? ਸੰਸਾਰ ਦੇ ਵਿਕਾਰਾਂ ਨਾਲੋਂ ਮੋਹ ਤੋੜਨਾ ਔਰ ਸਤਿਗੁਰ ਦੇ ਹੁਕਮ ਦੇ ਉੱਤੇ ਚੱਲਣਾ, ਉਹ ਜੀਵਨ ਸਾਡਾ ਜਿਹੜਾ ਕਿਹੜਾ ਸਤਿਗੁਰ ਦੀ ਝੋਲੀ ਦੇ ਵਿੱਚ ਪੈ ਜਾਏਗਾ। ਵੇਲਾ ਆ ਗਿਆ ਜੀਵੰਦਿਆਂ ਹੀ ਮਰਨ ਦਾ, ਜੀਵਨ ਸਤਿਗੁਰ ਝੋਲੀ ਪਾਈ ਆ। ਟਾਈਮ ਆ ਗਿਆ ਮੰਜ਼ਿਲ ਚੜ੍ਹਨ ਦਾ, ਚੜ੍ਹਨਾ ਚਾਈਂ ਚਾਈਂ। ਸਮਾਂ ਉਹ ਆ ਗਿਆ ਜਿਹੜੇ ਸਤਿਗੁਰ ਨੇ ਸਾਨੂੰ ਮੰਜ਼ਿਲ ਦੱਸੀ ਆ, ਉਹਦੇ ਉੱਤੇ ਹੀ ਚੜ੍ਹਨਾ ਹੈ ਔਰ ਬੜੇ ਖੁਸ਼ੀ-ਖੁਸ਼ੀ ਚੜ੍ਹਨਾ ਹੈ। ਚੜ੍ਹਾਂਗੇ ਕਿੱਦਾਂ? ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ। ਸਮਾਂ ਸੁਹਾਰਿਆ ਕਰਨੀ ਕਰਨ ਦਾ, ਕਰਤਾ ਪੁਰਖ ਕਰਨੀ ਰਿਹਾ ਕਮਾਈ ਆ। ਸਮਾਂ ਕਿਹੜਾ? ਸੁਹਾਰਿਆ ਕਰਨੀ ਕਰਨ ਦਾ, ਕਰਨਾ ਹੈ ਉਹਦੇ ਉੱਤੇ ਆਪਾਂ। ਜੋ ਪਰਮੇਸ਼ਰ ਨੇ ਹੁਕਮ ਦਿੱਤਾ ਹੈ, ਉਸ ਨੂੰ ਮੰਨ ਕੇ ਚੱਲਣਾ ਆਪਾਂ। ਮਜ਼ਾ ਰਸ ਲੈ ਲਓ ਉਸ ਦੇ ਚਰਨ ਦਾ, ਜੋ ਚਰਨਾਂ ਤੋਂ ਵਿਛੜਿਆਂ ਰਿਹਾ ਮਲਾਈ ਆ। ਕਿਉਂ? ਕਿਉਂਕਿ ਆਪਾਂ ਪਰਮਾਤਮਾ ਦੇ ਜੇ ਚਰਨਾਂ ਨਾਲੋਂ ਵਿਛੜ ਕੇ ਨਹੀਂ ਗੁਜ਼ਾਰਾ ਹੈਗਾ। ਔਰ ਉਹ ਪਰਮਾਤਮਾ ਸਾਨੂੰ ਇਸ ਟਾਈਮ ਆਪਣੇ ਚਰਨਾਂ ਦੇ ਨਾਲ ਜਿਹਨੇ ਲਾਇਆ ਵਾ, ਉਹਦੇ ਚਰਨਾਂ ਦਾ ਰਸ ਦਾ ਮਜ਼ਾ ਲਈਏ।
ਹੁਣ ਵੇਲਾ ਨਹੀਂ ਹੰਕਾਰ ਵਿੱਚ ਅੜਨ ਦਾ, ਮਨ ਮਤ ਬੁੱਧ ਚੱਲੇ ਨਾ ਕੋਈ ਚਤੁਰਾਈ ਆ। ਆਹ ਸਿੱਖਿਆ ਪਰਮਾਤਮਾ ਦੀ। ਆਹ ਵੇਲਾ ਵਕਤ ਸਾਨੂੰ ਆਪਣੇ ਹੰਕਾਰ ਦੇ ਵਿੱਚ ਅੜਨ ਦਾ ਨਹੀਂਗਾ। ਔਰ ਸਾਡੀ ਮਨ ਮਤ ਦੀ ਬੁੱਧ ਦੀ ਕੋਈ ਚਤੁਰਾਈ ਨਹੀਂ ਚੱਲਣੀ। ਜੋ ਚੱਲਣਾ ਹੈ ਹੁਕਮ ਅਕਾਲ ਪੁਰਖ ਦਾ ਚੱਲਣਾ। ਸਮਾਂ ਸੋਹਣਾ ਨਿਰਭੈ ਕੋਲੋਂ ਡਰਨ ਦਾ, ਭੈ ਝੂਠਾ ਦੇਣਾ ਚੁਕਾਈ ਆ। ਪਰਮਾਤਮਾ ਹੈ, ਉਹ ਆਪਣੇ ਭੈ ਵਿੱਚ ਹੀ ਸਾਰੇ ਸੰਸਾਰ ਨੂੰ ਚਲਾਉਂਦਾ। ਔਰ ਜੇ ਭੈ ਵਿੱਚ ਚਲਾਉਂਦਾ ਤੇ ਅਸੀਂ ਵੀ ਉਸ ਦੇ ਭੈ ਵਿੱਚ ਰਹਿ ਕੇ ਹੀ ਸਮਾਂ ਉਹ ਬਤੀਤ ਕਰਨਾ। ਸੋਹਣਾ ਰੰਗ ਸੱਚ ਦੁਆਰੇ ਵੜਨ ਦਾ, ਕੁੰਡਾ ਲੈਣਾ ਖੁਲਾਈ ਆ, ਵੇਲਾ ਨਹੀਂ ਕੂੜੀ ਕਿਰਿਆ ਵਿੱਚ ਹੜਨ ਦਾ, ਬੇੜਾ ਲਓ ਤਰਾਈ ਆ। ਕੂੜੀ ਕਿਰਿਆ ਦੇ ਵਿੱਚ ਨਹੀਂ ਡੁੱਬਣਾ, ਬੇੜਾ ਕਿਹੜਾ ਸੱਚ ਵਾਲਾ ਹੀ ਤਰਨਾ। ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਣ ਦਾ, ਪ੍ਰੇਮ ਪ੍ਰੀਤੀ ਲਓ ਬਣਾਈ ਆ। ਇਹ ਸੱਚੇ ਪਾਤਸ਼ਾਹ ਦਾ ਸੰਦੇਸ਼ ਹੈ ਔਰ ਇਹਨੂੰ ਅਸੀਂ ਲਾਗੂ ਕਰਨਾ ਆਪਣੇ ਉੱਤੇ। ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਣ ਦਾ, ਪ੍ਰੇਮ ਪ੍ਰੀਤੀ ਲਓ ਬਣਾਈ ਆ। ਵਕਤ ਆ ਗਿਆ ਬੇੜਾ ਬੰਨ੍ਹਣ ਦਾ, ਤਿਨਕੇ ਇਕੱਠੇ ਲਓ ਕਰਾਈ ਆ। ਜਗਤ ਵਿਹਾਰ ਸਦਾ ਚੱਲਦਾ ਰਹਿੰਦਾ, ਖਾਣ ਪੀਣ ਰਿੰਨ੍ਹਣ ਦਾ, ਆਤਮ ਪਰਮਾਤਮ ਜੋੜ ਨਾ ਕੋਈ ਜੁੜਾਈ ਆ। ਜਗਤ ਵਿਹਾਰ ਕਿਹੜਾ ਹੈ? ਖਾਣ ਪੀਣ ਦਾ, ਖਾ ਪੀ ਕੇ ਮਜ਼ੇ ਦੇ ਨਾਲ ਸੌਂ ਗਿਆ ਸੀ। ਪਰਮਾਤਮਾ ਦੇ ਨਾਲ ਆਤਮਾ ਪਰਮਾਤਮਾ ਨੂੰ ਜੋੜ ਕੀਤਾ ਹੀ ਨਹੀਂ। ਤੀਰ ਮਾਰੇ ਨਾ ਕੋਈ ਅੰਦਰ ਵਿੰਨ੍ਹਣ ਦਾ, ਸ਼ਬਦੀ ਰੂਪ ਨਾ ਕੋਈ ਵਿਖਾਈ ਆ। ਹੁਣ ਵੇਲਾ ਆ ਗਿਆ ਘੜੀਆਂ ਪਲ ਗਿਣਨ ਦਾ, ਗਿਣਤੀ ਪਿਛਲੀ ਦਿਓ ਭੁਲਾਈ ਆ। ਹੁਣ ਸਮਾਂ ਨਹੀਂ ਬੱਚੇ ਨੀਹਾਂ ਵਿੱਚ ਚਿਣਨ ਦਾ, ਬੱਚਿਆਂ ਨੂੰ ਆਪਣੀ ਗੋਦ ਉਠਾਈ ਆ। ਹੁਣ ਕੋਈ ਪੈਮਾਨਾ ਨਹੀਂ ਲੈ ਕੇ ਆਇਆ ਤੋਲਣ ਮਿਣਨ ਦਾ, ਬੇਪਰਵਾਹੀ ਵਿੱਚ ਪਾਰ ਲੰਘਾਈ ਆ। ਵਕਤ ਨਹੀਂ ਦਰ ਛੱਡ ਕੇ ਦੂਰ ਦੁਰਾਡਿਆਂ ਹਿੱਲਣ ਦਾ, ਹਲਤ ਪਲਤ ਲੇਖਾ ਦੇਵੇ ਚੁਕਾਈ ਆ। ਇਹ ਵਕਤ ਨਹੀਂ ਹੈ ਸਾਡੇ ਕੋਲ ਅਸੀਂ ਪਰਮਾਤਮਾ ਦੇ ਦਰ ਨੂੰ ਛੱਡ ਕੇ ਚਲੇ ਜਾਈਏ, ਕਿਉਂਕਿ ਜੋ ਕੁਛ ਹੈ ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਇੱਕ ਸਾਹ ਉਹਨੇ ਸਾਨੂੰ ਦੇ ਦਿੱਤਾ ਤਾਂ ਜੀਵਨ ਆ, ਜਦ ਉਹ ਰੋਕ ਦਿੱਤਾ ਤੇ ਖਤਮ।
ਅਸੀਂ ਸੰਸਾਰੀ ਮੱਲਾਂ ਤਾਂ ਮਾਰ ਸਕਦੇ ਹਾਂ ਕਿ ਆਹ ਮੇਰੀ ਇੰਨੀ ਜਾਇਦਾਦ ਹੈ, ਇੰਨੀਆਂ ਮੇਰੀਆਂ ਗੱਡੀਆਂ, ਮੈਂ ਦੂਜੀਆਂ ਸਭ, ਪਰ ਸਾਡਾ ਆਪਣਾ ਸਰੀਰ ਵੀ ਸਾਡੇ ਕੋਲ ਨਹੀਂ ਹੈਗਾ। ਇਹਦੇ ਉੱਤੇ ਵੀ ਸਾਡੀ ਆਪਣੀ ਮੱਲ ਨਹੀਂ ਹੈਗੀ, ਉਹ ਪਰਮਾਤਮਾ ਦੀ ਮੱਲ ਹੈ। ਅਗਰ ਉਹਨੇ ਸਾਹ ਦੇ ਦਿੱਤਾ ਤੇ ਇਹ ਜੀਵਨ, ਨਾ ਦਿੱਤਾ ਤੇ ਖਤਮ। ਵਕਤ ਨਹੀਂ ਦਰ ਛੱਡ ਕੇ ਦੂਰ ਦੁਰਾਡਿਆਂ ਹਿੱਲਣ ਦਾ, ਹਲਤ ਪਲਤ ਲੇਖਾ ਰਿਹਾ ਚੁਕਾਈ ਆ। ਵੇਲਾ ਨਹੀਂ ਹੁਣ ਜਾਣ ਕੇ ਕਲਯੁਗ ਕੂੜਾ ਚਿੱਕੜ ਡੂੰਘਾ ਜਿੱਲਣ ਦਾ। ਬਿਨ ਸਤਿਗੁਰ ਪੂਰੇ ਪਾਰ ਨਾ ਕੋਈ ਲੰਘਾਈ ਆ। ਕਿਉਂਕਿ ਕਲਯੁਗ ਦੇ ਵਿੱਚੋਂ ਜੇ ਪਾਰ ਕਰਨਾ ਹੈ ਸਾਨੂੰ, ਤਾਂ ਉਹ ਸਤਿਗੁਰ ਨੇ, ਸਤਿਗੁਰ ਪੂਰੇ ਨੇ ਜੋ ਸਾਨੂੰ ਹੁਕਮ ਸੰਦੇਸ਼ ਦਿੱਤੇ ਆ, ਉਹਦੇ ਉੱਤੇ ਅਸੀਂ ਚੱਲਾਂਗੇ ਤਾਂ ਹੀ ਪਾਰ ਹੋ ਪਾਵਾਂਗੇ। ਵੇਲਾ ਆ ਗਿਆ ਤੁਹਾਡੇ ਫੁੱਲਣ ਦਾ, ਫੁਲਵਾੜੀ ਆਪਣੀ ਦਿਆਂ ਮਹਿਕਾਈ ਆ। ਝਗੜਾ ਛੱਡ ਦਿਓ ਕੂੜਿਆਂ ਵੈਲਣ ਦਾ, ਵਿਰਲਾਪ ਅੰਦਰੋਂ ਇੱਕੋ ਦਿਆਂ ਸਿਖਾਈ ਆ। ਝਗੜਾ ਮੁੱਕ ਜਾਏ ਮਾਇਆ ਮਮਤਾ ਵਿੱਚ ਟਹਿਲਣ ਦਾ, ਟਹਿਲੂਏ ਦਰਗਾਹ ਦੇ ਬਣਾਈ ਆ। ਨਜ਼ਾਰਾ ਤੱਕ ਲਓ ਆਪਣੇ ਨੈਣ ਨੈਣਨ ਦਾ, ਨੈਣ ਨੈਣਾਂ ਵਿੱਚ ਸਮਾਈ ਆ। ਇਹ ਨੈਣ ਅਕਾਲ ਪੁਰਖ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ ਆ ਪਿਆਰ ਮੁਹੱਬਤ ਨਾਲ ਔਰ ਸਾਰਿਆਂ ਦੇ ਨਾਲ ਪਿਆਰ ਨਾਲ ਵਿਚਰਨ ਵਾਸਤੇ। ਜਦੋਂ ਅਸੀਂ ਇੱਕ ਦੂਜੇ ਤੋਂ ਨੈਣ ਚੁਰਾਉਂਦੇ ਆ ਨਾ, ਫਿਰ ਸਾਡੇ ਅੰਦਰ ਕੁਛ ਨਾ ਕੁਛ ਕਾਲਖ ਜ਼ਰੂਰ ਹੁੰਦੀ ਹੈ। ਅੱਖੀਂ ਵੇਖ ਕੇ ਕੋਈ ਲੋੜ ਨਹੀਂ ਰਸਨਾ ਬਚਨ ਕਹਿਣਨ ਦਾ, ਪਰਦੇ ਵਾਲੀ ਰਮਜ ਨਾ ਕੋਈ ਵਿਖਾਈ ਆ। ਸੁਹਾਗਣ ਸਮਾਂ ਸਤਿਗੁਰ ਸ਼ਰਨ ਚਰਨ ਬਹਿਣਨ ਦਾ। ਚਰਨ ਬਹਿ ਕੇ ਭਾਈ ਭੈਣ ਰੂਪ ਵਟਾਈ ਆ। ਆਹ ਸਮਾਂ ਹੈ ਸਭ ਤੋਂ ਵਧੀਆ। ਸਤਿਗੁਰ ਦੀ ਸ਼ਰਨ ਦੇ ਵਿੱਚ ਬੈਠਣਾ ਤੇ ਸਾਰਿਆਂ ਨੇ ਭੈਣ ਭਾਈ ਸਮਝ ਕੇ ਆਪਾਂ ਵਿਚਰਨਾ। ਇਹ ਸਿੱਖਿਆ ਸਾਡੇ ਸਤਿਗੁਰ ਦੀ। ਹੁਣ ਰੋਣਾ ਨਹੀਂ ਪਾ ਕੇ ਵੈਣ ਵੈਣਨ ਦਾ, ਵਹਿੰਦੀ ਧਾਰੋਂ ਪਾਰ ਲੰਘਾਈ ਆ। ਇਹ ਕੋਈ ਕਹਾਣੀ ਨਹੀਂ ਤੋਤਾ ਮੈਨਣ ਦਾ, ਮਨ ਦੀ ਮਨਸ਼ਾ ਰਿਹਾ ਮਿਟਾਈ ਆ। ਇਹ ਕੋਈ ਕਹਾਣੀਆਂ ਨਹੀਂ ਹੈ, ਮਹਾਰਾਜ ਨੇ ਦਿਖਾ ਦਿੱਤਾ ਵੀ ਇਹ ਤੋਤਾ ਮੈਨਣ ਦੀਆਂ ਕੋਈ ਕਹਾਣੀਆਂ ਨਹੀਂ ਹੈ ਜਿਹੜੀਆਂ ਲਿਖੀਆਂ ਹੋਈਆਂ। ਇਹ ਸਾਨੂੰ ਚੱਲਣ ਵਾਸਤੇ ਸੱਚ ਮਾਰਗ ਦਿੱਤਾ ਗਿਆ, ਜਿਸ ਦੇ ਉੱਤੇ ਅਸੀਂ ਚੱਲਣਾ ਹੈ, ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਔਰ ਇਹ ਮਹਾਰਾਜ ਦੇ ਹੱਥ ਹੈ ਕਿ ਸਾਨੂੰ ਉਹਨੇ ਆਹ ਜੀਵਨ ਦਿੱਤਾ ਹੈ ਤੇ ਅਸੀਂ ਉਹਦੇ ਚਰਨਾਂ ਦੇ ਨਾਲ ਲੱਗ ਕੇ ਤੇ ਤਰ ਜਾਵਾਂਗੇ।
ਤੇ ਜੇ ਫੇਲ ਹੋ ਗਏ, ਫਿਰ ਉਹ ਕਿਤੇ 84 ਦੇ ਗੇੜ 'ਚ ਨਾ ਪਾ ਦੇਵੇ। ਆਹ ਡਰ ਲੈ ਕੇ ਸਾਨੂੰ ਚੱਲਣਾ ਪਏਗਾ। ਜਦ ਇਹ ਸਾਡੇ ਮਨ ਦੇ ਉੱਤੇ ਡਰ ਬਣਿਆ ਰਹੇਗਾ ਤੇ ਅਸੀਂ ਕਦੀ ਵੀ ਕੋਈ ਗਲਤੀ ਕਰਨ ਲਈ ਤਿਆਰ ਨਹੀਂ ਹੋਵਾਂਗੇ। ਇਹ ਕੋਈ ਕਹਾਣੀ ਨਹੀਂ ਤੋਤਾ ਮੈਨਣ ਦਾ, ਮਨ ਦੀ ਮਨਸ਼ਾ ਰਿਹਾ ਮਿਟਾਈਆ। ਇਹ ਕੋਈ ਲੇਖਾ ਨਹੀਂ ਗੀਤਾ ਰਮੈਣਨ ਦਾ, ਰਾਮਾਂ ਦਾ ਰਾਮ ਆਪਣਾ ਹੁਕਮ ਵਰਤਾਈਆ। ਇਹ ਰਾਮਾਂ ਦਾ ਰਾਮ ਆਪਣਾ ਹੁਕਮ ਦੇ ਕੇ ਸਾਨੂੰ ਵਰਤਾ ਰਿਹਾ ਸਾਰਾ। ਵੇਖੋ ਖੇਲ ਨਰ ਨਰੈਣਨ ਦਾ, ਜੋ ਨਿਰਾਕਾਰ ਹੋ ਕੇ ਜੋਤ ਜਗਾਈ ਆ। ਤੁਸੀਂ ਰੂਪ ਸੱਚਮੁੱਚ ਉਹ ਆਇਨਣ ਦਾ, ਜਿਸ ਦਾ ਐਨਲ ਹੱਕ ਗਿਆ ਜਣਾਈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ। ਮਿਹਰ ਨਜ਼ਰ ਨਾਲ ਗੁਰਮੁਖੋ, ਜਗਤ ਦੇ ਮਜਾਰਿਓ, ਤੁਹਾਨੂੰ ਮਾਲਕ ਰਿਹਾ ਬਣਾਈ ਆ। ਜੇ ਅੱਜ ਉਹਨੇ ਸਾਨੂੰ ਬਣਾਇਆ ਆ, ਆਪਣੇ ਚਰਨਾਂ ਨਾਲ ਲਾਇਆ ਤੇ ਆਪਣੀ ਮਿਹਰ ਨਜ਼ਰ ਦੇ ਨਾਲ। ਸ਼ਾਇਦ ਸਾਡੀ ਕਰਨੀ ਨਾ ਹੋਵੇ ਇੰਨੀ। ਔਰ ਉਹ ਪਰਮਾਤਮਾ ਹੈ, ਬਖਸ਼ਣਹਾਰ ਆ, ਉਹ ਬਾਪ ਆ, ਫਿਰ ਵੀ ਉਹ ਪੁੱਤਰਾਂ ਦੇ ਹੱਕ ਵਿੱਚ ਹੀ ਆਉਂਦਾ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਛ ਗਲਤ ਬੋਲਿਆ ਗਿਆ ਹੋਵੇ, ਤਾਂ ਮੈਂ ਸਾਰੀ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹੀ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।